ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਭਾਜਪਾ ਨੇਤਾ ਸੁੰਦਰ ਸ਼ਾਮ अरोड़ा ਨੂੰ ਬੀਤੀ ਰਾਤ ਮਿਲਣ ਪਹੁੰਚੇ ਇਸ ਵੇਲੇ ਇਹ ਗੱਲ ਚੱਲ ਰਹੀ ਹੈ ਕਿ ਜਲਦ ਹੀ ਸੁੰਦਰ ਸ਼ਾਮ अरोड़ा ਹੋ ਸਕਦੇ ਨੇ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਸ਼ਾਮਲ ਕਰ ਸਕਦੇ ਨੇ ਘਰ ਵਾਪਸੀ ਉਹ ਦੇ ਅਤନ୍ତ ਚੇਤਾ ਰਾਤ ਸਮੇਂ अरोड़ा ਸਾਹਿਬ ਦੇ ਘਰ ਪਹੁੰਚੇ ਇਦਾਂ ਕਿ ਮੈਂ ਤੁਹਾਨੂੰ ਪਤਾ ਮੇਰੇ ਵੱਡੇ ਭਾਈ ਐ ਬੜਾ ਪੁਰਾਣੀ ਸਾਂਝ ਆ ਸਾਡੀ ਤਾ ਇਕੱਠੇ ਐਮਐਲਏ ਰਹੇ ਆ ਇਕੱਠੇ ਮੰਤਰੀ ਰਹੇ ਆ ਸੋ ਇਹ ਇਸ ਕਰਕੇ ਜਰ ਵੀ ਮੈ ਲੰਘਦਾ ਬੜਦਾ ਤਾਂ ਇਹਨਾਂ ਦੇ ਘਰ ਆ ਕੇ ਜਰੂਰ ਰੁੱਕੇ ਜਾਂਦਾ ਜੀ ਪੰਜਾਬ ਦੀ ਸਿਆਸਤ ਨੂੰ ਕਿਵੇਂ ਵੇਖਦੇ ਹੋ ਤੁਸੀਂ ਜਲੰਧਰ ਦੇ ਵਿੱਚ ਕੋ ਬਹੁਤ ਵੱਡੀ ਲਗ ਤਕਰੀਬਨ 1.2 ਲੱਖ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ ਜੀ ਇਹ ਜਿਹੜਾ ਝਾੜੂ ਐ ਥੀਲੇ ਥੀਲੇ ਹੋ ਗਿਆ ਐ ਲੋਕ ਅੱਕ ਚੁੱਕੇ ਇਹਨਾਂ ਤੋਂ ਥੱਕ ਚੁੱਕੇ ਐ ਤੇ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਜਿਹੜੀਆਂ ਨਹੀਂ ਪਾਈਆਂ ਤੇ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ ਮੈਨੂੰ ਲੋਕਾਂ ਨੇ ਬਹੁਤ ਹੰਗਾਰਾ ਦਿੱਤਾ ਬੜਾ ਪਿਆਰ ਦਿੱਤਾ ਮੈਂ ਲੋਕਾਂ ਦਾ ਬੜਾ ਧੰਨਵਾਦ ਜਿੰਨੇ ਸਰ ਬਹੁਤ ਹਿਸ਼ਾਰਪੁਰ ਹਲਕੇ ਦੀ ਗੱਲ ਕਰੀ ਤਾਂ ਪਿਛਲੇ ਬਹੁਤ ਸਮੇਂ ਤੋਂ ਜਦੋਂ ਤੋਂ अरोड़ा ਸਾਹਿਬ ਗਏ ਨੇ ਤਾਂ ਹਿਸ਼ਾਰਪੁਰ ਹਲਕਾ ਜਿਹੜਾ ਵੀ ਹੋਣਾ ਪਿਆ ਹੈ ਜੀ ਕੋਈ ਕਾਰਵਾਈ ਨਹੀਂ ਇੱਥੇ ਹੈਗੀ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਕਾਂਗਰਸ ਜੀਰੋ ਇੱਥੇ ਪੂਰੀ ਤਰ੍ਹਾਂ ਨਹੀਂ ਹੈਗੀ ਕੋਈ ਗੱਲ ਨਹੀਂ ਟਾਈਮ ਆਏਗਾ ਤਾਂ ਕਾਂਗਰਸ ਵੀ ਤਗੜੀ ਹੋ ਜਾਏਗੀ ਆਜੂਗਾ ਟਾਈਮ ਸਰ ਸਰ ਇਹ ਤਾਂ ਨਹੀਂ ਹੁੰਦਾ ਐਦਾਂ ਨਹੀਂ ਹੁੰਦਾ ਜੈਲੀ ਸਾਹਿਬ ਪਹਿਲੇ ਬਾਜੋ ਸਾਹਿਬ ਆਏ 2 ਦਿਨ ਪਹਿਲੇ ਅੱਜ ਚੰਨੀ ਜੀ ਆ ਰਹੇ ਹਨ ਉਹ ਕਈ ਵਾਰ ਨਾ ਕੋਈ ਇਨਸੀਡੈਂਸ ਕੋ ਇਨਸੀਡੈਂਸ ਹੋ ਜਾਂਦਾ ਕਿ ਉਹ ਵੀ ਲੰਘਦੇ ਵਰਦੇ ਰੁੱਕੇ ਤੇ ਮੈਂ ਵੀ ਸਰ ਆਨ ਦਾ ਰਿਗਾਰਡ ਹੈ ਦੋ ਚਾਰ ਦਿਨ ਬਾਅਦ ਫਿਰ ਇਹ ਗੱਲ ਹੋਣੀ ਤੇ ਸਾਹਿਬਾ ਮਾਚਿਆ ਕਿ ਅਰੋੜਾ ਸਾਹਿਬ ਮੇਰੇ ਵੱਡੇ ਭਾਈ ਹੈ ਅੱਛਾ ਅਰੋੜਾ ਸਾਹਿਬ ਵਾਪਸ ਆਤੇ ਵੈਲਕਮ ਹੈ ਸਰ ਯਾਰ ਮਰੋੜਾ ਵਰਗਾ ਬੰਦਾ ਕੋਈ ਛੋੜਦਾ ਹੈ